ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਦੇਖੋ ਅੰਮ੍ਰਿਤਸਰ ਵਾਲਿਓ, ਪੰਜਾਬੀਓ, ਮੈਂ ਇੱਕ ਤੁਹਾਨੂੰ ਨਾ ਗੱਲ ਸਮਝਾ ਦਿੰਦਾ ਜਿੰਨੀ ਕੁ ਮੈਨੂੰ ਅਕਲ ਆ। ਜਿੱਦਾਂ ਮੈਂ ਪਿੱਛੇ ਇੱਕ ਵੀਡੀਓ ਬਣਾਈ ਸੀ ਡਰਾਈਵਰੀ ਤੇ, ਜਿਹੜੇ ਮੇਰੇ ਵੀਰ ਭਰਾ ਡਰਾਈਵਰੀ ਦੀ ਡਿਮਾਂਡ ਕਰਦੇ ਆ, ਉਹ ਉਹਦਾ ਕੀ ਜਵਾਬ ਹੈ ਉਹ ਤੁਸੀਂ ਸੁਣ ਸਕਦੇ ਹੋ। ਹੁਣ ਇੱਕ ਨਾ ਬੜਾ ਹੀ ਇੰਪੋਰਟੈਂਟ ਟੌਪਿਕ ਆ, ਇਹਨੂੰ ਨਾ ਸ਼ੇਅਰ ਜ਼ਰੂਰ ਕਰਿਓ, ਮਾਂ ਪਿਓ ਨਾਲ ਜ਼ਰੂਰ ਸ਼ੇਅਰ ਕਰਿਓ। ਉਹ ਟੌਪਿਕ ਇਹ ਹੈ ਕਿ ਕੰਪਿਊਟਰ, ਬੇਸਿਕ ਕੰਪਿਊਟਰ। ਹੁਣ ਚਾਹੇ ਲੜਕੀ ਆਵੇ ਚਾਹੇ ਲੜਕਾ ਆਵੇ, ਭੈਣ ਭਰਾ ਮੇਰੇ ਜਦੋਂ ਇੱਥੇ ਆਉਂਦੇ ਆ, ਉਹਨਾਂ ਦੇ ਰਿਜ਼ਿਊਮ ਹੁੰਦੇ ਆ, ਜਿਹਨੂੰ ਬਾਇਓਡਾਟਾ ਕਹਿੰਦੇ ਆ, ਰਿਜ਼ਿਊਮੇ ਵੀ ਕੋਈ ਕਹਿ ਲੈਂਦਾ, ਆਪਾਂ ਚਲੋ ਰਿਜ਼ਿਊਮ ਸਿੰਪਲ ਲੈਂਗੁਏਜ 'ਚ ਕਹਿੰਦੇ ਆ। ਉਹਦੇ ਤੇ ਨਾ ਇੱਕ ਲਾਈਨ ਲਿਖੀ ਹੁੰਦੀ ਹੈ, ਜਦੋਂ ਅਸੀਂ ਪੁੱਛਦੇ ਹਾਂ ਨਾ ਜੀ ਕੰਪਿਊਟਰ ਨੌਲੇਜ ਹੈਗੀ ਆ, ਉਹ ਕਹਿੰਦੇ ਹਾਂਜੀ ਹੈਗੀ ਆ। ਤੇ ਉਹਦੇ ਉੱਤੇ ਲਿਖਿਆ ਵੀ ਹੁੰਦਾ ਹੈ ਕਿ basic knowledge of computer. ਹੁਣ ਇੱਕ ਗੱਲ ਸਮਝੋ, ਜਿਹੜੀ basic knowledge of ਕੰਪਿਊਟਰ ਦੀ ਗੱਲ ਹੈ ਨਾ, ਉਹ ਅੱਜ ਤੋਂ ਤੀਹ ਸਾਲ ਪੁਰਾਣੀ ਹੈ, ਉਹ ਅੱਜ ਦੀ ਨਹੀਂ ਹੈ, ਅਪਡੇਟਡ ਨਹੀਂ ਹੈ ਨੌਲੇਜ। ਇੱਕ ਤੋਂ ਪਹਿਲਾਂ ਸ਼ੁਰੂ ਤੋਂ ਸ਼ੁਰੂ ਹੋ ਜਾਵਾਂ, ਕੋਈ ਬੱਚਾ ਪਲੱਸ ਟੂ ਕਰਦਾ, ਸਕੂਲ ਜਾਂ ਕਾਲਜਸ ਵਿੱਚ ਜਾ ਕੇ ਮਾਂ ਪਿਓ ਆਪਣੇ ਬੱਚਿਆਂ ਨੂੰ ਕੰਪਿਊਟਰ ਕਲਾਸ 'ਚ ਦੇਖੋ ਕੀ ਕਰਦੇ ਨੇ। ਕੰਪਿਊਟਰ ਕਲਾਸ ਨੂੰ ਫਨ ਕਲਾਸ ਜਾਂ ਟਾਈਮ ਪਾਸ ਕਲਾਸ ਜਾਂ ਸ਼ਰਾਰਤਾਂ ਵਾਲੀ ਕਲਾਸ ਨਾ ਸਮਝੋ। ਇਹ ਬੱਚਿਆਂ ਨੂੰ ਵੀ ਬੜੀ ਹਦਾਇਤ ਆ। ਇੱਕ ਤਾਂ ਮਾਂ ਪਿਓ ਕੰਪਿਊਟਰ ਕਲਾਸ ਦੇ ਐਕਸਟਰਾ ਪੈਸੇ ਦੇ ਰਹੇ ਹੋ ਤੁਸੀਂ, ਉਹਦੇ ਪੈਸੇ ਫੀਸ ਤੋਂ ਵੱਖਰੇ ਹੁੰਦੇ ਆ। ਅੱਜ ਕੱਲ੍ਹ ਇਹ ਨਵਾਂ ਡਰਾਮਾ ਹੈਗਾ, ਜਿੰਨੀਆਂ ਵੀ ਕਨਵੈਂਟ ਸਕੂਲ ਵਿੱਚ ਚੱਲ ਜਾਓ, ਉਹਨਾਂ ਨੇ ਕੰਪਿਊਟਰ ਐਜੂਕੇਸ਼ਨ ਦੇ ਵੱਖਰੇ ਪੈਸੇ ਲਾਉਣੇ ਆ, and those money is near to the education money. ਉਹ ਬਰਾਬਰ ਜਿਹੇ ਹੁੰਦੇ ਆ। ਜੇ ਪੰਜ ਸੌ ਰੁਪਈਆ ਮਹੀਨਾ ਫੀਸ ਆ, ਅਪਰੋਕਸੀਮੇਟ ਕਹਿ ਰਿਹਾ, ਵੈਸੇ ਤੇ ਪੰਜ ਹਜ਼ਾਰ ਹੈ, ਹਜ਼ਾਰ ਪੰਦਰਾਂ ਸੌ ਕੰਪਿਊਟਰ ਕਲਾਸ ਦਾ ਹੈ। ਤੇ ਬੱਚੇ ਉਹਦੇ ਵਿੱਚ ਸ਼ਰਾਰਤਾਂ ਕਰਕੇ ਟਾਈਮ ਪਾਸ ਕਰਕੇ ਆ ਜਾਂਦੇ ਨੇ। ਤੇ ਜਦੋਂ ਵਾਰੀ ਆਉਂਦੀ ਹੈ ਜੌਬ ਜਾਂ ਕਰੀਅਰ ਦੀ, ਤੇ ਉਦੋਂ ਇੱਦਾਂ ਅੱਖਰ ਲੱਭਣੇ ਪੈਂਦੇ, ਏ ਕਿੱਥੇ, ਬੀ ਕਿੱਥੇ, ਸੀ ਕਿੱਥੇ। ਬੇਸਿਕ ਨੌਲੇਜ ਕਿਸੇ ਕੰਮ ਦੀ ਨਹੀਂ ਹੈ। ਤੁਸੀਂ ਆਪਣੀ ਗੱਡੀ ਚਲਾਉਣੀ ਹੈ ਇੱਕ ਸੌ ਵੀਹ ਤੇ, ਠੀਕ ਹੈ, ਤੇ ਮੈਂ ਤੁਹਾਨੂੰ ਗੱਡੀ 'ਚ ਬਿਠਾ ਕੇ ਦੱਸ ਰਿਹਾ ਜੀ ਬੇਟਾ ਸਟੀਅਰਿੰਗ ਹੈ, ਇਹ ਗੇਅਰ ਹੈ, ਇਹ ਕਲੱਚ ਹੈ, ਇਹ ਸ਼ੀਸ਼ਾ ਹੀ, ਇਹ ਬੂਹਾ ਹੀ, ਇਹ ਖੋਲ੍ਹੇਗਾ ਤੇ ਬਾਹਰ ਚੱਲ ਜਾਏਗਾ, ਅੰਦਰ ਆ ਜਾਏਗਾ। ਉਹਦੇ ਨਾਲ ਤੁਸੀਂ ਇੱਕ ਸੌ ਵੀਹ ਤੇ ਗੱਡੀ ਦੜਾ ਲੋਗੇ? ਉਹ ਹਾਲ ਹੈ ਬੇਸਿਕ ਨੌਲੇਜ ਦਾ ਤੇ ਜੌਬ ਵਿੱਚ ਕੰਪਿਊਟਰ ਵਰਤਣ ਦਾ। ਅੱਜ ਦੀ ਡੇਟ ਵਿੱਚ ਇਹ ਵੀ ਇੱਕ ਫਰਾਡ ਹੈ। ਆਪਣੇ ਬੱਚਿਆਂ ਨੂੰ ਪੰਜ ਪੰਜ ਸੌ ਰੁਪਏ ਵਾਲੀਆਂ ਕਲਾਸਾਂ 'ਚ ਨਾ ਭੇਜੋ, ਜਿਹੜੇ ਕਹਿੰਦੇ ਆ ਜੀ ਬੇਸਿਕ ਨੌਲੇਜ ਦੇ ਦਿਆਂਗੇ ਕੰਪਿਊਟਰ ਦੀ, ਮਹੀਨੇ ਦਾ ਕੋਰਸ, ਮਹੀਨਾ ਨਾਸ ਹੋ ਗਿਆ। ਬੱਚਾ ਘਰੋਂ ਜਾਇਆ ਗਿਆ ਵੀ ਇੱਕ ਘੰਟਾ ਉੱਥੇ ਬੈਠਾ ਤੇ ਉਹ ਸਿਖਾ ਕੀ ਰਹੇ ਨੇ? ਮੈਂ ਤਾਂ ਹੈਰਾਨ ਹੋ ਜਾਂਦਾ, ਪਰੇਸ਼ਾਨ ਵੀ ਹੋ ਜਾਂਦਾ ਕਿ ਇਹ ਕੀ ਸਿਖਾਉਂਦੇ, ਡੱਬੇ ਬਣਾਉਣੇ।
ਮਤਲਬ ਹੈਲੋ ਨੂੰ ਲਾਲ ਰੰਗ 'ਚ ਕਿੱਦਾਂ ਲਿਖਣਾ, ਹਰੇ 'ਚ ਕਿੱਦਾਂ ਲਿਖਣਾ ਤੇ ਨੀਲੇ 'ਚ ਕਿੱਦਾਂ ਲਿਖਣਾ, ਜਾਂ ਉਹ ਮੈਕਸੀਮਾਈਜ਼ ਕਰਕੇ ਹੈਲੋ ਵੱਡਾ ਕਿੱਦਾਂ ਕਰਨਾ ਤੇ ਹੈਲੋ ਛੋਟਾ ਕਿੱਦਾਂ ਕਰਨਾ, ਇਹ ਕੰਮ ਕਿੱਥੇ ਆਉਂਦਾ? ਕਿਸੇ ਵੀ ਕੰਪਿਊਟਰ ਸੈਂਟਰ ਵੀਹ ਕੰਪਿਊਟਰ ਲੱਗੇ ਹੋਣਗੇ, ਇੱਕ ਦੇ ਉੱਤੇ ਇੰਟਰਨੈਟ ਲੱਗਾ ਹੋਊਗਾ। ਯਾਨੀ ਕਿ ਤੁਸੀਂ ਬਟਨਾਂ ਵਾਲਾ ਫੋਨ ਫੜਾ ਕੇ ਤੇ ਕਿਸੇ ਨੂੰ ਤੁਸੀਂ ਐਂਡਰੋਇਡ ਸਿਖਾ ਰਹੇ ਹੋ, ਉਹ ਕਿੱਦਾਂ ਹੋ ਜਾਊਗਾ? ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਕਰੈਕਟ ਕਰਨੀਆਂ ਪੈਣੀਆਂ, ਇਹਦੇ ਨਾਲ ਬਹੁਤ ਫਰਕ ਪੈ ਜਾਏਗਾ। ਕੰਪਿਊਟਰ ਨੌਲੇਜ ਜਿਹੜੀ ਹੈ ਨਾ, ਉਹ ਕਦੀ ਵੀ ਬੇਸਿਕ ਨਹੀਂ ਹੁੰਦੀ। ਗੱਡੀ ਦੀ ਨੌਲੇਜ ਬੇਸਿਕ ਕੀ ਕਰੋਗੇ, ਮੈਨੂੰ ਦੱਸੋ? ਆ ਜੀ ਗੱਡੀ ਹੈ। ਮੈਨੂੰ ਨਾ ਇੱਕ ਚੁਟਕਲਾ ਯਾਦ ਆ ਗਿਆ। ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਹੋਂਡਾ ਗੱਡੀ ਤੇ ਮਰੂਤੀ ਗੱਡੀ 'ਚ ਕੀ ਫਰਕ ਹੁੰਦਾ? ਕਹਿੰਦਾ ਹੋਂਡਾ ਗੱਡੀ ਹੋਂਡਾ ਤੇ ਮਰੂਤੀ ਗੱਡੀ ਮਰੂਤੀ ਹੈ, ਦੱਸ ਇਹ ਫਰਕ ਹੁੰਦਾ? ਮੇਰਾ ਹਾਸਾ ਨਾ ਬੰਦ ਹੋਵੇ। ਇਹ ਆ basic knowledge ਕੰਪਿਊਟਰ, ਕਿ ਆਹ ਕੰਪਿਊਟਰ ਹੈ ਜੀ, ਆਹ basic knowledge, ਇਹਦੇ ਨਾਲ ਕੰਮ ਆ ਜਾਏਗਾ। ਪਲੀਜ਼ ਬੱਚਿਆਂ ਵੱਲ ਧਿਆਨ ਦਿਓ, ਭੈਣ ਭਰਾ ਜਿਹਦੇ ਛੋਟੇ ਨੇ ਉਹਨਾਂ ਵੱਲ ਧਿਆਨ ਦਿਓ। Basic knowledge is zero knowledge. Basic ਕੁਛ ਨਹੀਂ ਹੁੰਦਾ। ਆਟਾ ਆਟਾ ਹੀ ਆ, ਜਿੰਨੀ ਦੇਰ ਤੱਕ ਉਹਨੂੰ ਗੁੰਨ ਕੇ, ਪੇੜਾ ਬਣਾ ਕੇ, ਫੁਲਕਾ ਲਾ ਕੇ ਆਪਾਂ ਖਾ ਨਹੀਂ ਲੈਂਦੇ, ਆਟਾ ਥੋੜ੍ਹਾ ਨਾ ਖਾ ਲਾਂਗੇ। ਮੈਂ ਠੇਠ ਪੰਜਾਬੀ 'ਚ ਸਿੱਧੀਆਂ ਗੱਲਾਂ ਤਾਂ ਕਰਦਾ ਕਿ ਕੋਈ ਡਾਊਟ ਨਾ ਰਹਿ ਜੇ। ਜੇ ਤੁਸੀਂ ਕਰਨਾ ਹੀ ਹੈ, ਕੋਈ ਅੱਛਾ ਕੋਰਸ ਕੰਪਲੀਟ ਕਰੋ। ਮੈਂ ਤੁਹਾਨੂੰ ਇਹਦਾ ਹੱਲ ਦੱਸਦਾ। ਕੰਪਿਊਟਰ ਦੇ ਵਿੱਚ ਤੁਹਾਡੀ ਜਿਹੜੀ ਟਾਈਪਿੰਗ ਸਪੀਡ ਹੈ, ਵੀਹ ਤੋਂ ਪੱਚੀ ਵਰਡਸ ਪਰ ਮਿੰਟ ਚਾਹੀਦੀ ਹੈ। ਇਹਨੂੰ ਕਹਿੰਦੇ ਬੇਸਿਕ ਕੰਪਿਊਟਰ ਨੌਲੇਜ। ਤੁਸੀਂ ਵਿੰਡੋ ਤੇ ਤੁਰੇ ਫਿਰਦੇ ਹੋ, ਅੱਠ, ਨੌਂ, ਦਸ, ਗਿਆਰਾਂ, ਬਾਰਾਂ ਜੋ ਵੀ ਹੈ। ਉਸ ਤੋਂ ਬਾਅਦ ਐਂਡਰੋਇਡ ਆ ਗਿਆ, ਉਸ ਤੋਂ ਬਾਅਦ A I ਸੁਣਿਆ, ਚੈਟ G P T ਸੁਣਿਆ, ਉਹਦਾ ਵੀ ਵਰਜਨ ਤਿੰਨ ਆ ਗਿਆ। A I ਦੇ ਜ਼ਮਾਨੇ ਵਿੱਚ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜ਼ਮਾਨੇ ਵਿੱਚ ਅਸੀਂ basic knowledge ਲਈ ਫਿਰਦੇ ਹਾਂ। ਫਿਰ ਉਹ ਲਿਖਾਇਆ ਵੀ ਹੁੰਦਾ ਰਿਜ਼ਿਊਮ ਤੇ, ਫਿਰ ਆਪਾਂ ਹਾਮੀ ਵੀ ਭਰਦੇ ਨੇ, ਹਾਂਜੀ ਆਉਂਦਾ ਜੀ, basic knowledge ਹੈਗੀ ਆ। ਫਿਰ ਅੱਗੇ ਜਾ ਕੇ ਜਦੋਂ ਅਗਲਾ ਬੰਦਾ ਕੰਪਿਊਟਰ ਤੇ ਬਿਠਾ ਦਿੰਦਾ ਨਾ ਕਿ ਜੀ ਆਹ ਟਾਈਪ ਕਰਕੇ ਦਿਓ, ਉੱਥੇ ਬਸ ਜਿਹਨੇ ਤੁਹਾਨੂੰ ਜੌਬ ਦੇਣੀ ਹੈ ਨਾ, ਉਹਨੇ ਇਦਾਂ ਕਰਕੇ ਤੁਹਾਨੂੰ ਇਹ ਕਹਿਣਾ ਕਿ ਜੀ ਆਹ ਲੈਟਰ ਟਾਈਪ ਕਰੋ, ਮੈਂ ਬੋਲਦਾ। ਉਹਨੇ ਕੰਪਿਊਟਰ ਨਹੀਂ ਸਿਖਾਉਣਾ। ਉਹਨੇ ਇਹ ਨਹੀਂ ਦੱਸਣਾ ਕਿ ਵਿੱਚ ਸਪੇਸ ਕਿੱਦਾਂ ਆਉਣੀ ਹੈ, ਅਗਲੀ ਲਾਈਨ 'ਚ ਕਿੱਦਾਂ ਆਉਣਾ, ਇੱਕ ਸਿਮਟਰੀ 'ਚ ਕਿੱਦਾਂ, ਇਹ ਥੋੜ੍ਹਾ ਨਾ ਦੱਸਣਾ ਉਹਨੇ।
ਮੇਰੀ ਗੱਲ ਸਮਝੋ, basic knowledge ਲੈਣ ਦੀ ਬਜਾਏ ਪ੍ਰੋਪਰ ਲਓ, ਨਹੀਂ ਤੇ ਨਾ ਲਓ। ਬਿਲਕੁਲ ਕਹਿ ਦਿਓ ਜੀ ਸਾਡਾ ਕੰਪਿਊਟਰ ਨਾਲ ਕੋਈ ਵਾਸਤਾ ਨਹੀਂ ਹੈ। ਸਕਿਲਡ ਵਰਕਰ ਬਣੋ। ਸਕਿਲਡ ਵਿੱਚ ਕੰਪਿਊਟਰ ਤੋਂ ਕਿਤੇ ਜ਼ਿਆਦਾ ਪੈਸੇ ਨੇ। ਉਹ ਹੁਣ ਇੱਕ ਵੱਖਰਾ ਟੌਪਿਕ ਹੈ, ਉਹ ਕਿਤੇ ਵੱਖਰਾ ਡਿਸਕਸ਼ਨ ਕਰਾਂਗੇ, but basic knowledge of computer is just like ਕਿ ਬੱਚੇ ਨੂੰ ਅਜੇ ਤੁਰਨਾ ਵੀ ਨਹੀਂ ਆਇਆ। ਟਾਈਮ ਨਾਸ ਨਾ ਕਰੋ, ਟਾਈਮ ਖਰਾਬ ਨਾ ਕਰੋ, ਐਵੇਂ ਪੈਸੇ ਖਰਾਬ ਨਾ ਕਰੋ। ਉਹਦੀ ਬਜਾਏ ਤੁਸੀਂ ਕਿਸੇ ਅੱਛੇ ਕੰਪਿਊਟਰ ਇੰਜੀਨੀਅਰ ਜਾਂ I T ਦੇ ਬੰਦੇ ਨੂੰ ਪੁੱਛੋ ਕਿ ਮੈਂ basic knowledge ਕਿਹਨੂੰ ਕਹਿੰਦੇ ਆ, ਉਹ ਕੋਲ ਇੱਕ ਲਿਸਟ ਬਣਵਾਓ, ਉਹ ਨੌਲੇਜ ਤੁਹਾਨੂੰ ਹੋਣੀ ਚਾਹੀਦੀ ਹੈ। Basic knowledge ਵਾਲੇ ਪਿੱਛੇ ਨਾ ਜਾਓ। ਇਹ ਗੱਲਾਂ ਧਿਆਨ 'ਚ ਰੱਖਣਾ। ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀਡੀਓ ਵਿਖਾਓ, ਜਿਹੜੇ ਸੀਨੀਅਰ ਵੇਖਦੇ ਆਪਣੇ ਬੱਚਿਆਂ ਨੂੰ ਭੇਜੋ। ਮਾਂ ਪਿਓ ਆਪ ਚੈੱਕ ਕਰੋ ਕਿ ਬੱਚਾ ਕਿਹੜੀ ਕੰਪਿਊਟਰ ਕਲਾਸ ਜਾ ਰਿਹਾ, ਉੱਥੇ ਸਿੱਖਦਾ ਕੀ ਪਿਆ, ਜਿਹੜਾ ਕਿ ਕਿਤੇ ਵੀ ਕੰਮ ਨਹੀਂ ਆਉਂਦਾ। ਪੈਸੇ ਵੀ ਖਰਾਬ, ਟਾਈਮ ਵੀ ਖਰਾਬ। ਜੂਨ ਜੁਲਾਈ ਦਾ ਮਹੀਨਾ, ਐਵੇਂ ਨਿਆਣਾ ਛੁੱਟੀਆਂ ਵਿੱਚ ਧੁੱਪੇ ਤੁਰਿਆ ਫਿਰਦਾ, ਰੰਗ ਵੱਖਰਾ ਕਾਲਾ ਹੋ ਗਿਆ ਤੇ ਆਇਆ ਬੇਸਿਕ ਫਿਰ ਕੱਖ ਨਹੀਂ ਆਇਆ। ਇਹਨਾਂ ਗੱਲਾਂ ਤੋਂ ਪਰਹੇਜ਼ ਕਰੀਏ। ਕਿਤੇ ਕੋਈ ਲੋੜ ਆ ਮੇਰੇ ਤੋਂ ਪੁੱਛਣ ਦੀ, ਕਮੈਂਟ 'ਚ ਆਪਣਾ ਨੰਬਰ ਦੇ ਦਿਓ ਜਾਂ ਮੇਰਾ ਨੰਬਰ ਦਿੱਤਾ, ਤੁਸੀਂ ਪੁੱਛ ਸਕਦੇ ਹੋ। ਜਿੰਨੀ ਕੁ ਅਕਲ ਮੈਨੂੰ ਹੈਗੀ ਆ, ਮੈਂ ਜ਼ਰੂਰ ਗਾਈਡ ਕਰਾਂਗਾ। ਇਹ ਸਿਰਫ ਸੇਵਾ ਹੈ। ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ।